ਪਿਆਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਇੱਕ ਸੌ ਅਠਵੰਜਾ, ਆਓ ਸੁਣਦੇ ਹਾਂ। ਇਹ ਸ਼ਬਦ ਪੰਜਵੇਂ ਨਾਨਕ ਗੁਰੂ ਅਰਜਨ ਸਾਹਿਬ ਜੀ ਦਾ ਹੈ।
ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹਿ ਛੰਦਾ। ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹਿ ਛੰਦਾ। ਤੁਧ ਸਭ ਕਿਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ। ਲਖਮੀ ਤੋਟ ਨ ਆਵਈ ਖਾਏ ਖਰਚ ਰਹੰਦਾ। ਲੱਖ ਚੁਰਾਸੀ ਮੇਦਨੀ ਸਭ ਸੇਵ ਕਰੰਦਾ। ਇਹ ਵੈਰੀ ਮਿੱਤਰ ਸਭ ਕੀਤਿਆ ਨਾ ਮੰਗੈ ਮੰਦਾ। ਲੇਖਾ ਕੋਇ ਨ ਪੁੱਛਈ ਜਾ ਹਰ ਬਖਸ਼ੰਦਾ। ਆਨੰਦ ਭਇਆ ਸੁਖ ਪਾਇਆ ਮਿਲ ਗੁਰ ਗੋਬਿੰਦਾ। ਸਭੇ ਕਾਜ ਸਵਾਰੀਐ ਜਾ ਤੁਧ ਪਾਵੰਦਾ, ਜਾ ਤੁਧ ਭਵੰਦਾ।
ਪਾਤਸ਼ਾਹ ਜੀ ਬੜੇ ਪਿਆਰ ਵਿੱਚ ਆ ਕੇ ਪ੍ਰਭੂ ਨਾਲ ਗੱਲ ਕਰਦੇ ਹੋਏ ਇਸ ਤਰ੍ਹਾਂ ਕਹਿੰਦੇ ਹਨ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ। ਭਾਵ ਤੂੰ ਮੇਰੇ ਸਿਰ ਤੇ ਖੜ੍ਹਾ ਹੈ, ਤੇਰਾ ਹੱਥ ਮੇਰੇ ਸਿਰ ਤੇ ਹੈ, ਤੇਰੀ ਬਖਸ਼ਿਸ਼ਾਂ ਮੇਰੇ ਉੱਤੇ ਹਨ, ਤਾਂ ਫਿਰ ਮੈਨੂੰ ਕਿਸੇ ਗੱਲ ਦੀ ਵੀ ਮੁਥਾਜੀ ਨਹੀਂ ਹੈ। ਮੈਂ ਇੰਜ ਮਹਿਸੂਸ ਕਰ ਰਿਹਾ ਹਾਂ ਕਿ ਮੇਰੀ ਪਿੱਠ ਤੇ ਦੁਨੀਆ ਦਾ ਬਾਦਸ਼ਾਹ ਖੜ੍ਹਾ ਹੈ, ਸਾਰੇ ਧਨ ਪਦਾਰਥ ਲੈ ਕੇ ਮੈਨੂੰ ਦੇਣ ਵਾਸਤੇ ਖੜ੍ਹਾ ਹੈ, ਮੇਰੀ ਹਰ ਮਦਦ ਕਰਨ ਲਈ ਤਿਆਰ ਹੈ। ਮੈਨੂੰ ਕੋਈ ਮੁਥਾਜੀ ਨਹੀਂ ਹੈ, ਮੈਂ ਕਿਸੇ ਹੋਰ ਤੇ ਨਿਰਭਰ ਨਹੀਂ ਹਾਂ। ਮੈਂ ਰੱਜਿਆ ਪੁੱਜਿਆ ਆਪਣੇ ਆਪ ਨੂੰ ਸਮਝ ਰਿਹਾ ਹਾਂ। ਤੁਧ ਸਭ ਕਿਛ ਮੈਨੋ ਸੌਂਪਿਆ ਜਾਂ ਤੇਰਾ ਬੰਦਾ। ਭਾਵ ਮੈਂ ਆਪਾ ਤੇਰੇ ਅੱਗੇ ਸਮਰਪਿਤ ਕਰ ਦਿੱਤਾ ਹੈ ਕਿ ਤੇਰਾ ਮੈਂ ਆਪਣਾ ਹੀ ਪਿਆਰਾ ਸੇਵਕ ਬਣ ਗਿਆ ਹਾਂ। ਤੂੰ ਮੈਨੂੰ ਆਪਣੀਆਂ ਦਾਤਾਂ ਦੇ ਕੇ ਮੇਰੀਆਂ ਸਾਰੀਆਂ ਲੋੜਾਂ ਪੂਰੀਆਂ ਕਰ ਰਿਹਾ ਹੈ। ਲਖਮੀ ਤੋਟ ਨਾ ਆਵਈ ਖਾਏ ਖਰਚ ਰਹੰਦਾ।
ਮੈਨੂੰ ਧਨ ਪਦਾਰਥਾਂ ਦੀ ਕੋਈ ਵੀ ਘਾਟ ਮਹਿਸੂਸ ਨਹੀਂ ਹੋ ਰਹੀ। ਮੈਂ ਖੁੱਲ੍ਹ ਕੇ ਸਾਰੇ ਖਰਚ ਕਰਦਾ ਹਾਂ। ਭਰਪੂਰ ਜ਼ਿੰਦਗੀ ਪਦਾਰਥਾਂ ਰਾਹੀਂ ਜੀ ਰਿਹਾ ਹਾਂ। ਮੈਨੂੰ ਕਦੀ ਵੀ ਕੋਈ ਤੋਟ ਨਹੀਂ ਆਉਂਦੀ। ਮੈਨੂੰ ਸਭ ਤੇਰਾ ਹੀ ਦਿੱਤਾ ਹੋਇਆ ਵਾਧੂ ਮਹਿਸੂਸ ਹੁੰਦਾ ਹੈ। ਲੱਖ ਚੁਰਾਸੀ ਮੇਦਨੀ ਸਭ ਸੇਵ ਕਰੰਦਾ। ਮੇਰੇ ਮਨ ਦੀ ਅਵਸਥਾ ਰੱਜੀ ਪੁੱਜੀ ਹੋ ਜਾਣ ਕਾਰਨ ਹਰ ਤਰ੍ਹਾਂ ਨਾਲ ਮੈਂ ਰੱਜਿਆ ਪੁੱਜਿਆ ਹੋ ਗਿਆ ਹਾਂ। ਤਾਂ ਮੈਨੂੰ ਇੰਜ ਨਜ਼ਰ ਆਉਂਦਾ ਹੈ, ਸਾਰੀ ਸ੍ਰਿਸ਼ਟੀ ਮੇਰੇ ਨਾਲ ਹੱਸ ਖੇਡ ਰਹੀ ਹੈ। ਸਾਰੇ ਹੀ ਮੇਰੀ ਸੇਵਾ ਵਿੱਚ ਖੜ੍ਹੇ ਹਨ। ਇਹ ਵੈਰੀ ਮਿੱਤਰ ਸਭ ਕੀਤਿਆਂ ਨਾ ਮੰਗੈ ਮੰਦਾ। ਪਿਆਰੇ ਈਸ਼ਵਰ, ਪਿਆਰੇ ਪਿਤਾ, ਜਿਹੜੇ ਮਨ ਹੀ ਮਨ ਮੇਰੇ ਨਾਲ ਵਿਰੋਧ ਰੱਖਦੇ ਸਨ, ਉਹਨਾਂ ਨੂੰ ਵੀ ਤੂੰ ਮੇਰਾ ਮਿੱਤਰ ਬਣਾ ਦਿੱਤਾ ਹੈ ਤੇ ਉਹ ਫਿਰ ਮੇਰੇ ਲਈ ਕੁਝ ਬੁਰਾ ਨਹੀਂ ਸੋਚਦੇ, ਚੰਗਾ ਹੀ ਸੋਚਣ ਲੱਗ ਜਾਂਦੇ ਹਨ। ਲੇਖਾ ਕੋਇ ਨਾ ਪੁੱਛਈ ਜਾਂ ਹਰ ਬਖਸ਼ੰਦਾ। ਮੇਰੇ ਕੀਤੇ ਹੋਏ ਪਿਛਲੇ ਸਾਰੇ ਔਗੁਣਾਂ ਨੂੰ ਜਦੋਂ ਵਾਹਿਗੁਰੂ ਜੀ ਤੁਸੀਂ ਬਖਸ਼ ਦਿੰਦੇ ਹੋ, ਤਾਂ ਕੋਈ ਵੀ ਫਿਰ ਮੇਰੇ ਕਰਮਾਂ ਦਾ ਲੇਖਾ ਜੋਖਾ ਨਹੀਂ ਪੁੱਛਦਾ, ਨਹੀਂ ਵਿਚਾਰਦਾ, ਕਿਉਂਕਿ ਮੇਰੇ ਵੱਲ ਕੁਝ ਬੁਰਾ ਨਹੀਂ ਰਹਿ ਜਾਂਦਾ ਜਿਸ ਦਾ ਮੈਨੂੰ ਕੋਈ ਲੇਖਾ ਭੁਗਤਾਨ ਦੇਣਾ ਪਵੇ। ਅਨੰਦ ਭਇਆ ਸੁਖ ਪਾਇਆ ਮਿਲ ਗੁਰ ਗੋਵਿੰਦਾ। ਮੇਰੇ ਮਿੱਤਰੋ, ਮੇਰੇ ਰਿਸ਼ਤੇਦਾਰੋ, ਮੇਰੇ ਜਾਣਕਾਰੋ, ਮੈਂ ਤੁਹਾਨੂੰ ਇਹ ਗੱਲ ਦੱਸਦਾ ਹਾਂ ਕਿ ਈਸ਼ਵਰ ਨਾਲ ਮਿਲ ਕੇ, ਈਸ਼ਵਰ ਦੇ ਗੁਣਾਂ ਨਾਲ ਸਾਂਝ ਪਾ ਕੇ, ਆਪਣੇ ਔਗੁਣਾਂ ਨੂੰ ਮਿਟਾ ਕੇ, ਈਸ਼ਵਰ ਦਾ ਪ੍ਰੇਮ ਪਾ ਕੇ ਫਿਰ ਮੈਂ ਆਨੰਦ ਵਿੱਚ ਆ ਗਿਆ ਹਾਂ ਤੇ ਹੁਣ ਮੈਂ ਸੁੱਖਾਂ ਦੀ ਜ਼ਿੰਦਗੀ ਬਗੈਰ ਕਿਸੇ ਕਲੇਸ਼ ਦਵੈਸ਼ ਦੇ ਜੀ ਰਿਹਾ ਹਾਂ। ਆਨੰਦ ਹੀ ਆਨੰਦ ਬਣ ਗਿਆ ਹੈ। ਸਭੇ ਕਾਜ ਸਵਾਰੀਐ ਜਾਂ ਤੁਧ ਭਾਵੰਦਾ। ਭਾਵ ਮੇਰੇ ਸਾਰੇ ਕਾਰਜ ਸੰਵਰ ਗਏ ਹਨ, ਸਭ ਕੁਝ ਠੀਕ ਹੋ ਗਿਆ ਹੈ, ਆਨੰਦ ਹੀ ਆਨੰਦ ਹੋ ਗਿਆ ਹੈ, ਕਿਉਂਕਿ ਇਹ ਸਭ ਕੁਝ ਤੈਨੂੰ ਭਾਉਂਦਾ ਹੈ, ਤੇਰੀ ਰਜ਼ਾ ਵਿੱਚ ਹੋਇਆ ਹੈ।
ਹੇ ਪਿਆਰੇ ਈਸ਼ਵਰ, ਤੂੰ ਮੈਨੂੰ ਸਾਰੀਆਂ ਦਾਤਾਂ ਦੇ ਦਿੱਤੀਆਂ ਹਨ। ਇਹ ਤੇਰੇ ਪ੍ਰੇਮ ਵਿੱਚ ਤੇ ਤੇਰੀ ਰਜ਼ਾ ਵਿੱਚ ਸਭ ਕੁਝ ਮਿਲ ਗਿਆ ਹੈ। ਪਿਆਰੀ ਸੰਗਤ ਜੀ, ਗੁਰੂ ਜੀ ਨੇ ਤਾਂ ਇਸ ਸ਼ਬਦ ਰਾਹੀਂ ਸਾਨੂੰ ਬੜੀ ਵੱਡੀ ਨਸੀਹਤ ਦਿੱਤੀ ਹੈ ਕਿ ਹੇ ਮਨੁੱਖੀ ਜੀਵੋ, ਵਾਹਿਗੁਰੂ ਜੀ ਜੋ ਸਭ ਸੁੱਖ ਦਾਤੇ ਹਨ, ਸਾਰੀਆਂ ਦਾਤਾਂ ਦੇਣ ਵਾਲੇ ਹਨ, ਪਾਪਾਂ ਨੂੰ ਬਖਸ਼ਣ ਵਾਲੇ ਹਨ, ਸਭ ਸੁੱਖ ਦੇਣ ਵਾਲੇ, ਸਭ ਲੋੜਾਂ ਪੂਰੀਆਂ ਕਰਨ ਵਾਲੇ ਹਨ, ਉਹਨਾਂ ਨਾਲ ਪ੍ਰੀਤ ਪਾ ਲਵੋ, ਗੁਣ ਅਪਣਾ ਲਵੋ, ਜ਼ਿੰਦਗੀ ਸੱਚ ਦੇ ਅਨੁਸਾਰ ਜੀਵੋ, ਹਰ ਕਰਮ ਵਿੱਚ ਸੱਚੇ ਪਿਤਾ ਨੂੰ ਯਾਦ ਰੱਖੋ, ਤਾਂ ਫਿਰ ਕਦੀ ਵੀ ਲੋੜ ਦੀ ਥੋੜ ਨਹੀਂ ਆਉਂਦੀ। ਜੀਵਨ ਸਹਿਜੇ ਹੀ ਸੁਖਾਲਾ ਹੀ ਹੱਸਦਾ ਖੇਡਦਾ ਜੀਵਿਆ ਜਾ ਸਕਦਾ ਹੈ। ਜੁੜ ਜਾਓ ਆਪਣੇ ਪਿਤਾ ਪਰਮੇਸ਼ਵਰ ਨਾਲ, ਪਾ ਲਓ ਗਲਵੱਕੜੀ, ਫਿਰ ਉਸ ਦੀ ਅੱਖ ਨਾਲ ਅੱਖ ਮਿਲਾ ਕੇ ਮੁਸਕਰਾ ਲਓ। ਇਸ ਅਵਸਥਾ ਦਾ ਆਨੰਦ ਮਾਣੋ। ਤੁਹਾਡੇ ਪਿੱਛੇ ਸਾਰੇ ਸੁੱਖ ਕਤਾਰ ਵਿੱਚ ਖੜ੍ਹੇ ਹੋਣਗੇ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ। ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਅਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।